ਬੀਬੀ ਮਾਰਤੀ ਸਾਡੀ ਓਏ, ਓਏ ਮਾਰਤੀ ਓਏ, ਮਾਰਤੀ ਓਏ, ਚੂੜੇ ਪਾ ਕੇ ਆ ਗਿਆ ਪਹਾੜੇ ਦੇ ਪਹਾੜੇ ਦੇ। ਇੱਧਰ ਨੂੰ ਆ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਟਾਈਮ ਖੜੇ ਆ ਜੀ ਪਿੰਡ ਚੀਮਾ ਕੁੱਡੀ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਜਾ ਰਹੀਆਂ, ਉਹ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਜਿਨ੍ਹਾਂ ਦਾ ਇੱਕ ਵੀ ਦਮੜਾ ਜਿਹੜਾ ਉਹ ਕਿਸਾਨਾਂ ਨੂੰ ਅਜੇ ਤੱਕ ਨਹੀਂ ਦਿੱਤਾ ਗਿਆ। ਸਾਡੀ ਉੱਚ ਪ੍ਰਸ਼ਾਸਨ ਦੇ ਨਾਲ ਬਾਰ-ਬਾਰ ਮੀਟਿੰਗ ਦੇ ਦੌਰ ਚੱਲਦੇ ਰਹੇ ਤੇ ਲਗਭਗ ਸਾਢੇ ਤਿੰਨ ਸਾਲ ਤੋਂ ਇਸ ਕੇਸ ਲਈ ਸਾਡੇ ਜ਼ਿਲ੍ਹੇ ਦੇ ਕੇਡਰ ਦੇ ਲੋਕ ਧਰਨਿਆਂ ਤੇ ਬੈਠੇ ਰਹੇ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਲਗਾਤਾਰ ਇਸ ਮਸਲੇ ਨੂੰ ਉਲਝਾ ਕੇ ਕੇਂਦਰ ਦੀ ਪਿੱਠ ਥਪਥਪਾਉਂਦੇ ਰਹੇ। ਪਿਛਲੇ ਲਗਭਗ ਦੋ ਮਹੀਨਿਆਂ ਦੇ ਵਿੱਚ ਸਤਾਰਾਂ ਰਾਊਂਡ ਦੀ ਮੀਟਿੰਗ ਜਿਹੜੀ ਆ ਉਹ ਸਾਡੀ ਹੋਈ ਆ, ਪਰ ਉਹ ਸਤਾਰਾਂ ਰਾਊਂਡ ਦੀ ਮੀਟਿੰਗ ਦੇ ਵਿੱਚੋਂ ਜਿਹੜਾ ਨਤੀਜਾ ਆਇਆ ਉਹ ਮੈਂ ਆਪਣੇ ਪ੍ਰੈਸ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ ਕਿ ਸਤਾਰਾਂ ਰਾਊਂਡ ਦੀ ਮੀਟਿੰਗ ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਅਸੀਂ ਤੁਹਾਡੇ ਆ ਤੇ ਪੰਜਾਬ ਸਰਕਾਰ ਤੁਹਾਡੇ ਨਾਲ ਆ, ਇਹ ਤੁਹਾਡੀ ਆਪਣੀ ਸਰਕਾਰ ਆ, ਇਹ ਸਰਕਾਰ ਕਦੇ ਵੀ ਤੁਹਾਡੇ ਤੋਂ ਪਿਛਾਂਹ ਨਹੀਂ ਜਾਊਗੀ। ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਕੀਤਾ, ਜੋ ਉੱਥੇ ਵਹਿਸ਼ੀਆਨਾ ਹਮਲਾ ਕੀਤਾ, ਜੋ ਸ਼ੰਭੂ ਤੇ ਖਨੌਰੀ ਤੇ ਕੀਤਾ, ਉਦਾਂ ਦਾ ਹੀ ਬਿਲਕੁਲ ਜਾਮ ਤਾਮ ਤੰਤਰ ਉਦੋਂ ਪਿੰਡ ਚੀਮਾ ਖੁੱਡੀ ਦੀ ਧਰਤੀ ਤੇ ਲਾ ਦਿੱਤਾ, ਜਦੋਂ ਬੜੇ ਉੱਚ ਅਧਿਕਾਰੀ ਵੱਲੋਂ ਇਹ ਭਰੋਸਾ ਦਵਾਇਆ ਜਾ ਰਿਹਾ ਕਿ ਤੁਹਾਡੀਆਂ ਪਟੀਸ਼ਨਾਂ ਦਰਜ ਕਰਦੇ ਪਏ। ਤੇ ਪਟੀਸ਼ਨਾਂ ਕਦੋਂ ਦਰਜ ਕਰਦੇ ਪਏ ਆ? ਜਦੋਂ ਖੇਤਾਂ ਦੇ ਵਿੱਚ ਮਜ਼ਦੂਰ ਬੈਠਾ ਆਪਣੀ ਪੈਲੀ ਬਚਾਉਣ ਦੇ ਲਈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਖੜੇ ਨੇ, ਐਂਬੂਲੈਂਸ ਖੜੀਆਂ ਨੇ, ਪਾਣੀ ਦੀਆਂ ਬੁਛਾੜਾਂ ਮਾਰਨ ਵਾਲੀਆਂ ਵਾਟਰ ਕੈਨਨ ਲਿਆ ਕੇ ਖੜੀਆਂ ਕੀਤੀਆਂ ਨੇ, ਧੂਏ ਵਾਲੇ ਬੰਬਾਂ ਦੇ ਪ੍ਰਬੰਧ ਕੀਤੇ ਹੋਏ ਨੇ। ਜਦੋਂ ਸਭ ਕੁਝ ਇੱਥੇ ਸਦਮਾ ਸਿਧਾਂਤ ਦੇ ਕੇ ਤੇ ਉਹਦੇ ਵਿੱਚੋਂ ਪਟੀਸ਼ਨਾਂ ਦਰਜ ਕਰਨ ਦੀ ਗੱਲ ਬਾਹਰ ਆਉਂਦੀ ਪਈ ਆ ਕਿ ਅਸੀਂ ਤੁਹਾਡੀ ਪਟੀਸ਼ਨ ਪਾਉਣ ਲੱਗੇ ਹਾਂ ਅੱਜ। ਇਸ ਸਮੇਂ ਦੇ ਵਿੱਚ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਜਦੋਂ ਆਪਣੀ ਜ਼ਿੰਦਗੀ ਦਾ ਸਵਾਲ ਬਣ ਜਾਵੇ, ਜਦੋਂ ਜ਼ਿੰਦਗੀ ਤੇ ਮੌਤ ਦਾ ਸਵਾਲ ਬਣਿਆ ਹੋਵੇ, ਉਹਦੇ 'ਚ ਪਟੀਸ਼ਨ ਨਹੀਂ ਸੁੱਝਦੀ ਹੈਗੀ। ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹ ਅੱਜ ਪਟੀਸ਼ਨ ਪਾਉਣ ਤੋਂ ਮੁਨਕਰ ਨੇ ਕਿ ਜਦੋਂ ਸਾਡੇ ਉੱਤੇ ਹਮਲਾ ਕਰਨ ਵਾਸਤੇ ਹਜ਼ਾਰਾਂ ਦੀ ਗਿਣਤੀ 'ਚ ਫੋਰਸ ਖੜੀ ਹੈ ਤੇ ਪਟੀਸ਼ਨ ਕਿਸ ਪਰਪਸ ਦੇ ਲਈ।
ਅਸੀਂ ਹਮੇਸ਼ਾ ਪ੍ਰਸ਼ਾਸਨ ਦੇ ਨਾਲ, ਇਸ ਦੇਸ਼ ਦੀ ਸਰਕਾਰ ਦੇ ਨਾਲ ਕਦੇ ਦੇਸ਼ ਦੇ ਵਿਕਾਸ ਦੇ ਕੰਮ 'ਚ ਅੜਿੱਕਾ ਨਹੀਂ ਬਣੇ, ਪਰ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੀਆਂ ਪਿੱਠੂ ਬਣ ਕੇ ਕਿਸਾਨ ਮਜ਼ਦੂਰ ਨੂੰ ਦਰੜ ਕੇ ਉੱਤੋਂ ਦੀ ਲੰਘ ਕੇ ਜੇਕਰ ਦੇਸ਼ ਦਾ ਵਿਕਾਸ ਕਰਨਾ ਚਾਹੁੰਦੀਆਂ ਤੇ ਜਥੇਬੰਦੀ ਕਦੇ ਵੀ ਇੱਕ ਕਦਮ ਪਿਛਾਂਹ ਨਹੀਂ ਜਾਊਗੀ। ਅੱਜ ਜੋ ਵੀ ਐਲਾਨ ਆ ਪ੍ਰਸ਼ਾਸਨ ਦਾ, ਇਹਨਾਂ ਨੇ ਕੱਲ੍ਹ ਵੀ ਕੀਤਾ ਸੀ, ਵੱਡੇ ਪੱਧਰ ਤੇ ਕੱਲ੍ਹ ਇਹ ਐਲਾਨ ਹੋਇਆ ਸੀ ਕਿ ਅਸੀਂ ਇਸ ਚੀਜ਼ ਨੂੰ ਦਬਾਉਣਾ ਹੈ। ਕੱਲ੍ਹ ਕਾਲਾ ਬਾਲਾ ਦੇ ਵਿੱਚ ਸਾਡਾ ਇਕੱਠ ਰਿਹਾ, ਅੱਜ ਅਸੀਂ ਚੀਮਾ ਖੁੱਡੀ ਦੀ ਧਰਤੀ ਤੇ ਖੜੇ ਆ। ਪ੍ਰਸ਼ਾਸਨ ਆਪਣਾ ਫੈਸਲਾ ਕਰਕੇ ਆਇਆ, ਚਾਹੀਦਾ ਪ੍ਰਸ਼ਾਸਨ ਨੂੰ ਕਿ ਆਪਣਾ ਫੈਸਲਾ ਪੁਗਾਵੇ, ਉਹ ਪੂਰਾ ਕਰੇ। ਅਸੀਂ ਜ਼ਬਰ ਦਾ ਸਾਹਮਣਾ ਸਬਰ ਦੇ ਨਾਲ, ਪੂਰੀ ਹਿੰਮਤ ਦੇ ਨਾਲ ਕਰਾਂਗੇ। ਇਹ ਜ਼ਮੀਨਾਂ ਸਾਡੇ ਲਈ ਜ਼ਿੰਦਗੀ ਨੇ, ਇਹਨਾਂ ਤੋਂ ਬਿਨਾਂ ਸਾਡਾ ਜਿਊਣਾ ਜਿਹੜਾ ਉਹ ਕੋਈ ਬਹੁਤਾ ਮੁਨਾਸਿਬ ਨਹੀਂ ਰਹਿ ਜਾਂਦਾ। ਅਖੀਰਲੇ ਦਮ ਤੱਕ ਆਪਣੀ ਜ਼ਮੀਨ ਦੀ ਰਾਖੀ, ਆਪਣੇ ਹੱਕਾਂ ਦੀ ਰਾਖੀ, ਆਪਣੀਆਂ ਜ਼ਮੀਨਾਂ ਦੇ ਸਹੀ ਮੁੱਲ ਲੈਣ ਦੇ ਲਈ ਇਸੇ ਮੈਦਾਨ ਦੇ ਵਿੱਚ ਡਟੇ ਹਾਂ। ਧੰਨਵਾਦ।
ਪਿੰਡ ਧੁੰਦਾ ਤੋਂ ਸ਼ੁਰੂ ਹੋ ਕੇ ਤੇ ਸ਼ੇਖ ਫਤਿਹ ਜਾ ਕੇ ਜਿਹੜਾ ਵਾ ਤਰਨਤਾਰਨ ਜ਼ਿਲ੍ਹੇ ਤੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਵੇਸ਼ ਕਰ ਜਾਣਾ ਵਾ। ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸਾਂ ਲੈ ਕੇ ਫਿਰੋਜ਼ਪੁਰ ਜ਼ਿਲ੍ਹੇ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ, ਜਲੰਧਰ, ਕਪੂਰਥਲਾ, ਸਾਰੇ ਜ਼ਿਲ੍ਹਿਆਂ ਤੋਂ ਭਾਰੀ ਪੁਲਿਸ ਫੋਰਸ ਲੈ ਕੇ ਤੇ ਜਿਹੜਾ ਅੱਜ ਤੜਕੇ ਦਾ ਚਾਰ ਵਜੇ ਦਾ ਪ੍ਰਸ਼ਾਸਨ ਜਿਹੜਾ ਵਾ ਉਹ ਕਬਜ਼ੇ ਕਰ ਰਿਹਾ ਵਾ। ਆਹ ਵੇਖੋ, ਵੱਡੀ ਤਾਦਾਦ ਦੇ ਵਿੱਚ ਆ ਜਿਹੜਾ ਕਬਜ਼ਾ। ਇਸ ਵਕਤ ਅਸੀਂ ਝੰਡੇਰ ਮਹਾਂਪੁਰਖਾਂ ਜਿਹੜਾ ਵਾ ਖੜੇ ਆ ਤੇ ਜਿੱਥੇ ਪ੍ਰਸ਼ਾਸਨ ਨੇ ਕਬਜ਼ਾ ਕੀਤਾ ਵਾ, ਉੱਥੇ ਹੁਣ ਕਿਸਾਨ ਇਸ ਵਕਤ ਜਿਹੜਾ ਉਹ ਕਬਜ਼ਾ ਕਰਦਾ ਹੈ। ਆ ਵੇਖੋ, ਜਿੱਥੇ ਜਿੱਥੇ ਪ੍ਰਸ਼ਾਸਨ ਭਾਰੀ ਪੁਲਿਸ ਫੋਰਸਾਂ ਲੈ ਕੇ ਕਬਜ਼ਾ ਕਰ ਰਿਹਾ ਵਾ, ਉੱਥੇ ਇਸ ਵਕਤ ਜਿਹੜਾ ਵਾ ਆਹ ਆਪਣੇ ਕਿਸਾਨ ਜਿਹੜੇ ਆ ਉਹ ਵੀ ਜਿਹੜਾ ਵਾ ਆਪਣੀ ਜ਼ਮੀਨ ਦਾ ਕਬਜ਼ਾ ਜਿਹੜਾ ਲੈ ਰਿਹਾ। ਇਹ ਜ਼ਮੀਨ ਜਿੱਥੇ ਅਸੀਂ ਖਲੋਤੇ ਆ, ਇੱਥੇ ਇੱਕ ਪੈਸਾ ਵੀ ਅਜੇ ਤੱਕ ਸਰਕਾਰ ਨੇ ਨਹੀਂ ਦਿੱਤਾ, ਨਾ ਕੋਈ ਕਿਸਾਨਾਂ ਨਾਲ ਕੋਈ ਕਮਿਟਮੈਂਟ ਕੀਤੀ ਆ। ਇੱਕ ਵੀ ਜਿਹੜਾ ਵਾ ਸਰਕਾਰ ਨੇ ਜਿਹੜੇ ਜੋ ਬਣਦੇ ਆ ਇਹਨਾਂ ਦੇ ਹੱਕ ਅਧਿਕਾਰ ਇੱਕ ਵੀ ਨਹੀਂ ਗਾ ਦਿੱਤਾ। ਇਸ ਕਰਕੇ ਅੱਜ ਧੱਕੇ ਦੇ ਨਾਲ ਬਗੈਰ ਪੈਸੇ ਦਿੱਤੇ ਹੋਏ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਤੇ ਅੱਜ ਜਥੇਬੰਦੀ ਜਿਹੜੀ ਆ ਉਹ ਡਟ ਕੇ ਵਿਰੋਧ ਕਰ ਰਹੀ ਆ। ਕਿਸੇ ਕੀਮਤ ਤੇ ਜ਼ਮੀਨਾਂ ਤੇ ਕਬਜ਼ੇ ਇਸ ਤਰ੍ਹਾਂ ਨਹੀਂ ਕਰਨ ਦੇਵਾਂਗੇ, ਕਿਉਂਕਿ ਜੋ ਐਕਟ ਕਹਿੰਦਾ, ਐਕਟ ਦੇ ਮੁਤਾਬਕ ਜਿਹੜਾ ਵਾ ਉਹ ਜ਼ਮੀਨਾਂ ਜਿਹੜੀਆਂ ਦਿੱਤੀਆਂ ਆ, ਉਸ ਤਰ੍ਹਾਂ ਜ਼ਮੀਨ ਤੇ ਕਬਜ਼ਾ ਕਿਸੇ ਕੀਮਤ ਤੇ ਨਹੀਂ ਕਰਨ ਦੇਵਾਂਗੇ। ਆ ਜਿਹੜਾ ਕਬਜ਼ਾ ਵਾ ਕਿਸਾਨਾਂ ਨੇ ਫਿਰ ਦੁਬਾਰਾ ਜਿਹੜਾ ਆਪਣਾ ਲੈ ਲਿਆ ਵਾ। ਪ੍ਰਸ਼ਾਸਨ ਅੱਗੇ ਅੱਗੇ ਜਿਹੜਾ ਵਾ ਇਹ ਕਬਜ਼ਾ ਕਰ ਰਿਹਾ ਵਾ। ਮਕਈਆਂ ਵੀ ਵਾਹੀਆਂ, ਪਿੱਛੇ ਵਾਹੀਆਂ ਤੇ ਕੁਝ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਆ ਇਹ ਬੀਬੀਆਂ ਸਮੇਤ ਕਿਸਾਨ ਮਜ਼ਦੂਰ ਜਿਹੜੇ ਆ ਉਹ ਗ੍ਰਿਫਤਾਰ ਕਰਕੇ ਪਿੰਡ ਕੱਲੇ ਤੋਂ ਜਿਹੜਾ ਵਾ ਉਹਨਾਂ ਨੂੰ ਇਸ ਵਕਤ ਥਾਣਿਆਂ ਦੇ ਵਿੱਚ ਬੰਦ ਕੀਤਾ। ਤੇ ਜਿਹੜਾ ਵਾ ਪ੍ਰਸ਼ਾਸਨ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਇਹ ਪੂਰਾ ਜਿਹੜਾ ਵਾ ਆਪਣਾ ਜਿਹੜਾ ਵਾ ਡੰਡੇ ਦੇ ਜ਼ੋਰ ਦੇ ਉੱਤੇ ਜਿਹੜਾ ਵਾ ਦਬਾ ਕੇ ਜਿਹੜਾ ਵਾ ਜ਼ਮੀਨਾਂ ਧੱਕੇ ਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਦਵਾ ਰਹੀ ਆ ਤੇ ਇਹ ਜਿਹੜਾ ਵਾ ਡਟ ਕੇ ਵਿਰੋਧ ਕਰ ਰਹੇ ਜੀ।